ਹੱਥ ਤੇ ਫਿਰ ਤੋਂ ਡੇਜ ਹੋ ਰਹਾ ਹੈ ਲਾਈਕ ਸਪੜਾ ਯਾਰ ਉਹ ਦੇਖੋ ਜੀ ਅੱਜ ਅਪਾਇਲ ਦੇ ਵਿੱਚ ਡਾਇਰੈਕਸ਼ਨ ਹੋ ਰਹੀ ਹੈ ਕਿ ਮੈਂ ਅੱਜ ਅੱਜ ਅਜੀਬ ਸੀ ਪਾਇਲ ਵਿੱਚ ਇੱਕ ਜੋ ਟੰਡਨ ਮੋਹਲਾ ਹੈ ਤੇ ਵਿੱਚ ਇੱਕ ਮਨੀਸ਼ ਟੰਡਨ ਨਾ ਦਾ ਬੰਦਾ ਹੈਗਾ ਉਰਫ ਮਨੀ ਇਹਦੇ ਉੱਪਰ 7 ਐਫ ਆਰ ਨੇ ਐਂਡੀਪੀਐਸ ਐਕਟ ਦੇ ਅੰਡਰ ਉਹਦੇ ਉੱਪਰ ਅਸੀਂ ਸਿਵਲ ਡਿਪਾਰਟਮੈਂਟ ਦੇ ਨਾਲ ਜਦੋਂ ਅਸੀਂ ਚੈੱਕ ਕੀਤਾ ਤੇ ਇਥੇ ਇਨਕ੍ਰੋਚਮੈਂਟਸ ਵਗੈਰਾ ਸੀ ਬਿਲ ਡਿਪਾਰਟਮੈਂਟ ਨੇ ਫਿਰ ਐਕਸ਼ਨ ਲਿਤਾ ਹੈਗਾ ਤੇ ਇਹਦੇ ਉੱਪਰ ਵੀ ਆਹ ਫੋਨ ਇੰਗਲਿਸ਼ ਟੈਰਮ ਦੱਸਿਆ ਰਹੇ ਹੈ ਇਸ ਦਾ ਸਪੈਸੀਫਿਕ ਹਾਂਜੀ ਸਾਥ ਉਸਕੇ ਉੱਪਰ ਐਫ ਆਰ ਕਿਰਿਆ ਡੀ ਡੀ ਵਾਲਾ ਥੱਲੇ ਕਰੀ ਲੋਕੋ ਡੀ ਡੀ ਵਾਲਾ ਲੋਕੋ ਸਾਡੇ ਕਰ ਰਹੇ ਹੋਗਾ ਮਤਲਬ ਮੇਰੇ ਤੋਂ ਸਾਰੇ ਲੋਕਾਂ ਨੂੰ ਡਰਗਸ ਸਪਲਾਈ ਕਰਦਾ ਸੀਗਾ ਤੇ ਕਾਫੀ ਸਾਰੇ ਤੋਂ ਪਰ ਐਫ ਆਰ ਸੀ ਸਾਥ ਕੋਈ ਅੱਜ ਫੋਨ ਕਿਸੇ ਕੇ ਕੋਈ ਹੋ ਰਿਹਾ ਕਰਨਾ ਨਹੀਂ ਅੱਜ ਇਹ ਇੱਕ ਹੀ ਹੈਗਾ ਜੀ ਅੱਜ ਤੇ ਮਾਈ ਜੀ ਇਸ ਤੋਂ ਪਹਿਲਾਂ ਵੀ ਕਰਨਾ ਦੇ ਦੇਗਾ ਮੇਟ ਮਾਰਕੀ ਜੈਕਸ ਕਿਤੇ ਦੇ ਦਿੱਤੀ ਦੂਜਾ ਪਟਨਾ ਹੈ ਜੀ ਮੈਂ ਪਹਿਲਾਂ ਤੋਂ ਤੁਹਾਡੇ ਮਾਧਿਅਮ ਰਹੀ ਵਿਥਾਨੂੰ ਤੇ ਆਮ ਬਾਕੀ ਦਸਰਾ ਸ਼ਾਨੀ ਦੇ ਨੀਤੇ 20 ਦਿਨਾਂ ਦੇ ਵਿੱਚ ਅਸੀਂ ਹੁਣ ਤੱਕ 46 ਐਫ ਆਰ ਦਰਜ ਕਰ ਚੁੱਕੇ ਤੇ 100 ਤੋਂ ਉੱਤੋਂ ਉੱਪਰ ਅਸੀਂ ਨਸ਼ਾ ਤਸਕਰ ਫੜ ਚੁੱਕੇ ਤੇ ਅੱਠ ਅਸੀਂ ਮਦਦ ਵੀ ਕਰ ਰਹੇ ਜਿਹੜੇ ਲੋਕੀ ਨਸ਼ਾ ਕਰਦੇ ਆ ਜਿਨ੍ਹਾਂ ਦੀ ਮਦਦ ਦੇ ਲਈ ਵੀ ਅਸੀਂ ਅੱਗੇ ਆਂਦੇ ਤੇ ਜਿੱਥੇ ਲੋਕੀ ਸਪੋਰਟ ਹੈ ਪੰਚਾਇਤ ਸਪੋਰਟ ਕਰਦੀ ਅਸੀਂ ਜਿੱਦਾਂ ਦੇ ਅੱਠ ਆਰਟਿਕ ਸੀਰੀਏ ਨੂੰ ਨਾਲ ਨੂੰ ਡੀ ਐਡੀਸ਼ਨ ਸੈਂਟਰ ਚ ਵੀ ਭਰਤੀ ਕਰਾਇਆ ਅਸੀਂ ਔਰ ਵੀ ਪ੍ਰੋਪਰਟੀਆਂ ਆਇਡੈਂਟੀਫਾਈ ਕਰਕੇ ਜੋ ਬੰਦੀ ਕਾਨੂੰਨੀ ਕਾਰਵਾਈ ਦੇ ਅੰਡਰ ਫ੍ਰੀਜ਼ ਵੀ ਕੀਤੀ ਹੈਗੀ ਇਹਦੇ ਨਾਲ ਨਾਲ ਅਸੀਂ ਲੋਕਾਂ ਦੇ ਨਾਲ ਰਲ ਮਿਲ ਕੇ ਕਾਫੀ ਸਾਰੇ ਮੀਟਿੰਗਸ ਵਗੈਰਾ ਕਰ ਰਹੇ ਹਾਂ ਤੇ ਜੋ 108 ਟੋਟਲ ਹੁੰਟ ਅਰੈਸਟ ਹੋਏ ਅਜਿਹਾ ਦੇ ਵਿੱਚ 8 ਪ੍ਰੀਵੈਂਟਿਵ ਅਰੈਸਟ ਨੇ ਤੇ ਜੋ 100 ਮਤਲਬ ਰਹਿ ਜਾਂਦੇ ਉਹਨਾਂ ਦੇ ਵਿੱਚ 73 ਜੋਰੇ ਉਹ ਲੋਕਾਂ ਵੱਲੋਂ ਜੋ ਇਨਫੋਰਮੇਸ਼ਨ ਆਈ ਸਾਨੂੰ ਕਿ ਕਿ ਹੁਣ ਲੋਕੀਂ ਬੜੇ ਵੱੜ ਚੜ ਕੇ ਦੱਸ ਰਹੇ ਨੇ ਤੇ ਅਸੀਂ ਆਮ ਲੋਕਾਂ ਦੀ ਜੋ ਇਨਫੋਰਮੇਸ਼ਨ ਹੈ ਉਹਨੂੰ ਅਸੀਂ ਅੱਗੇ ਡਿਵੈਲਪ ਕਰਦੇ ਹੋਏ 73 ਨੋਨ ਲਿਸਟਡ ਜੋ ਸਾਡੇ ਏਰੀਆ ਦੇ ਡਰੱਗ ਫੈਡਲਰ ਸੀਗੇ ਉਹਨਾਂ ਨੂੰ ਅਸੀਂ ਅਰੈਸਟ ਕਰਕੇ ਉਹਨਾਂ ਦੇ ਉੱਪਰ ਕੇਸਿਸ ਦਰਜ ਕਰਕੇ ਉਹਨਾਂ ਨੂੰ ਜੇਲਾ 'ਚ ਪੇਚਾਇਆ ਤੇ ਮੈਂ ਤੁਹਾਡੇ ਥ्रू ਇੱਕ ਹੋਰ ਚੀਜ਼ ਵੀ ਕਹਿਣਾ ਚਾਹੁੰਦੀ ਹਾਂ ਕੱਲ ਮੈਂ ਇੰਡਸਟਰੀ ਦੇ ਲੋਕਾਂ ਨਾਲ ਵੀ ਮੀਟਿੰਗ ਕੀਤੀ ਸੀ ਤੇ ਜਿਹੜੇ ਵੀ ਜੋ ਡਰੱਗਸ ਲੈਂਦੇ ਐ ਸਪੈਸ਼ਲੀ ਜੋ ਐਡਿਕਟਸ ਹੋ ਗਏ ਤੇ ਜੋ ਫੈਮਿਲੀਜ਼ ਵੀ ਹੈ ਜੋ ਆਹ ਵਾਲੀ ਚੀਜ਼ ਨੂੰ ਛੱਡ ਕੇ ਬਾਹਰ ਆਣਾ ਚਾਹੁੰਦੀ ਐ ਤੇ ਉਹਨਾਂ ਨੂੰ ਕੋਈ ਓਕਿਊਪੇਸ਼ਨ ਰਿਲੇਟਡ ਮਦਦ ਦੀ ਲੋੜ ਹੈਗੀ ਤੇ ਸਾਡੇ ਕੋਲ ਆ ਸਾਨੂੰ ਲਿਖਤੀ ਤੌਰ ਤੇ ਉਹ ਦੇ ਆਪਣੀ ਗਾਰੰਟੀ ਦੇ ਕਿ ਉਹ ਨਸ਼ੇ ਦੀ ਨਾ ਤੋਂ ਵੇਚੇਗੇ ਨਾ ਲੈਣਗੇ ਤੇ ਅੱਗੇ ਅਸੀਂ ਉਹਨਾਂ ਦੀ ਮਦਦ ਵੀ ਕਰਾਂਗੇ ਅਗਰ ਕੋਈ ਛੋਟਾ ਮੋਟਾ ਛੋਟੀ ਮੋਟੀ ਬਾਜ਼ਾਰ ਦੀ ਕੋਈ ਕੰਪਨੀ ਹੋਈ ਹੈ ਸਮਾਲ ਵੀ ਕੰਪਨੀ ਅਸੀਂ ਦੇਦੇ ਹਾਂ ਤੋ ਸੀ ਉਹਨਾਂ ਦੀ ਮਦਦ ਵੀ ਟਰਾਈ ਕਰ ਰਹੇ ਅਸੀਂ ਇੰਡਸਟਰੀ ਵਾਲੇ ਵਾਲੇ ਜੋ ਜੋ ਕਲ ਅਸੋਸੀਏਸ਼ਨ ਸੀ ਉਹਨਾਂ ਨੂੰ ਅਸੀਂ ਆਹੀ ਸਭ ਤੋਂ ਵੱਡਾ ਉਹ ਰੱਖਿਆ ਹੈਗਾ ਕਿ ਤੁਸੀਂ ਇੱਥੇ ਇਸ ਮੁਹਿੰਮ 'ਚ ਸਾਡੀ ਆ ਮਦਦ ਕਰੋ ਕਿ ਉਹਨਾਂ ਨੂੰ ਅਸੀਂ ਨੌਕਰੀ ਵਗੈਰਾ ਵੀ ਦਿਵਾਈਏ ਤਾਂ ਕਿ ਉਹ ਆ ਵਾਲੇ ਜੋ ਗੰਦਾ ਪੇਸ਼ਾ ਕਰਨ ਨੂੰ ਛੱਡ ਕੇ ਉਹਨਾਂ ਨੂੰ ਅਸੀਂ ਇੱਕ ਮੇਨ ਸਟਰੀਮ ਜੋ ਸਾਇਟੀ ਦੀ ਹੋਣੀ ਉਹਦੇ ਅੰਦਰ ਅਸੀਂ ਮੈਮ ਮੁੱਖ ਤਾਰਾ ਦੇ ਅੰਦਰ ਲੈ ਕੇ ਆਈਏ ਪਰ ਇਸ ਵਾਕੇ ਦਾ ਇੱਕ ਹੋਰ ਘੋੜੀ ਦਾ ਘਟਾ ਹੱਡਾ ਦਾ ਸਟ੍ਰੈਕਟ ਹੋਇਆ ਸੀ ਗਲਤੀ ਤੋਂ ਭਰਾਨਾ ਕਿ ਜੇਲ੍ਹ ਦੇ ਵਿੱਚ ਪੰਦਾ ਐਸਟੀਐਫ ਨੇ ਉਹਦੀ ਪ੍ਰਾਪਰਟੀ ਅਟੈਚ ਕੀਤੀ ਸੀਗਾ ਪ੍ਰोसीडिंग ਨੂੰ ਤੁਹਾਡੇ ਕੋਲੋਂ ਵੀ ਕੋਈ ਅੱਗੇ ਪਾਇਆ ਜਾ ਰਿਹਾ ਅਸੀਂ ਜੀ ਅਸੀਂ ਉਹ ਕਾਨੂੰਨੀ ਤੌਰ ਤੇ ਦੇਖ ਲੈਂਗੇ ਅਸੀਂ ਚੈੱਕ ਕਰ ਰਹੇ ਹਾਂ ਤੇ ਆਗੇ ਕਿਉਂਕਿ ਉਹ ਵੀ ਇੱਕ ਬਹੁਤ ਵੱਡਾ ਸਮਗਲਰ ਰਿਹਾ ਸੀਗਾ ਕਾਫੀ ਨੋਟੋਰੀਅਸ ਹੋਇਆ ਹੈਗਾ ਹੁਣ ਤਾਂ ਸਾਰੇ ਕੇ ਸਾਰੇ ਜੇਲ੍ਹ ਦੇ ਵਿੱਚ ਹੀ ਹੈ ਬਟ ਅਸੀਂ ਕਾਨੂੰਨੀ ਤੌਰ ਤੇ ਉਹ ਵੀ ਵਰਕ ਆਊਟ ਕਰਕੇ ਦੇਖ ਰਹੇ ਹਾਂ ਕਿ ਅਸੀਂ ਉੱਥੇ ਵੀ ਅਗਰ ਕੋਈ ਕੁਝ ਹੋ ਸਕਦਾ ਲੀਗਲੀ ਜੋ ਕੁਝ ਹੋ ਪਾਈ। ਕੇ ਦੇ ਵਿੱਚ ਛੋਟੇ ਮਿਹਰੇ ਤੇ ਮਨ ਹਾਂ ਜੀ ਜੀ ਥੱਲੇ ਕਰਾਇਆ ਡਿਟੇਲ ਥੱਲੇ ਕਰਾਇਆ ਡਿਟੇਲ ਹਾਂਜੀ ਹਾਂਜੀ ਕੋਈ ਕਾਨੂੰਨੀ ਕਾਰਵਾਈ ਹੋ ਸਕਦਾ ਕਾਨੂੰਨੀ ਕਾਰਵਾਈ ਤੋ ਇਹ ਕਦਾਂ ਬਚੇਗਾ ਹਮੋਂਫੇ ਤੇ ਜਿਹੜੀ ਨਿਗਰਾਨੀ ਜਿਹੜੀ ਆਪਰੇਸ਼ਨ ਦੀ ਕੀਤੀ ਜਾ ਰਹੀ ਹੈ ਤੇ ਦੂਜੀ ਗੱਲ ਆ ਐਸਐਸਪੀ ਖੰਡਾ ਵੱਲੋਂ ਇੱਕ ਇੱਕ ਦਾ ਨਿਗਰਾਨੀ ਇਹ ਸਲਾਹ ਦਿੱਤਾ ਹੈ ਨਾ ਬਹੁਤ ਛੋਟੀ ਜਿਹੀ ਹੈਲੋ ਹੈਲੋ ਇਦੋਂ ਆਪਾਂ ਥੰਢੀ ਜਾਣਾ ਸਰਪ੍ਰਦਾ ਦੇ ਦੀ ਜਾਇਦਾਦ ਹੈ ਸਰਪ੍ਰਦਾ ਦੀ ਜੱਤੀ ਜਾਇਦਾਦ ਚੱਲਿਆ ਇਹ ਉਹਦੇ ਨੋ ਹੋਵੇ ਇਹ ਗਾਹੇ ਬਣਾਈ ਹੋਵੇ

ਆਇਆ ਗਿਆ ਉਹ ਨਗਰ ਕੌਂਸਲ ਦੀ ਜਗ੍ਹਾ ਬਣੀ ਸੀ ਨਗਰ ਕੌਸ਼ਲ ਦੀ ਉਹਨਾਂ ਜਿੱਦੀ ਜਾਇਦਾਦ ਤੁਸੀਂ ਮਗਰ ਦੇ ਸਕਦੇ ਹੋ ਉਹਨਾਂ ਦੇ ਕਾਗਜ਼ ਪੱਤਰ ਤੇ ਜਿਹੜੀ ਦਾਦੇ ਪਰਦਾਦੇ ਦੇ ਨਾਂ ਚੱਲਦੀ ਆ ਰਹੀ ਹੈ ਜੇ ਉਹਦੇ ਨਾਂ ਚੱਲਦੀ ਚੱਲਦੀ ਹੋਵੇ ਤਾਂ ਉਹਨੂੰ ਢਾ ਸਕਦੇ ਹੋ ਜਾਂ ਉਹਨੇ ਬਣਾਈ ਹੋਵੇ ਉਹਨੇ ਕੋਈ ਬਣਾਈ ਨਹੀਂ ਸੀਗੀ ਤੇ ਚਿੱਤਰਕੀ ਨਾਲ ਪੰਜਾਬ ਪੁਲਿਸ ਨੇ ਨਸ਼ਿਆਂ ਦੇ ਖਿਲਾਫ ਜਿਹੜੀ ਆਵਾਜ਼ ਚੁੱਕੀ ਹੈ ਉਹ ਠੀਕ ਹੈ ਰੱਖਿਆ ਦੇ ਖਿਲਾਫ ਵੀ ਚੱਕੀ ਹੋਈ ਹੈ ਠੀਕ ਹੈ That's the